ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਗੱਲ ਸੰਯੋਗਾਂ ਦੀ ਦਾ ਸੀਜ਼ਨ 2 ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਚਨ ਸਿੰਘ ਦੇ ਘਰ ਅੱਜ ਸਵੇਰ ਤੋਂ ਹੀ ਕਾਫੀ ਚਹਿਲ ਪਹਿਲ ਸੀ। ਹੋਵੇ ਵੀ ਕਿਉਂ ਨਾ, ਆਖਿਰ ਅੱਜ ਬਚਪਨ ਸਿੰਘ ਦੀ ਸਭ ਤੋਂ ਵੱਡੀ ਕੁੜੀ ਜੋਬਨਪ੍ਰੀਤ ਕੌਰ ਨੂੰ ਅੱਜ ਮੁੰਡੇ ਵਾਲਿਆਂ ਨੇ ਦੇਖਣ ਜੋ ਆਉਣਾ ਸੀ। ਵਿਚੋਲੇ ਨੇ ਤਾਂ ਮੁੰਡੇ ਕੁੜੀ ਦੋਵਾਂ ਨੂੰ ਇੱਕ ਦੂਜੇ ਦੀ ਫੋਟੋ ਤਾਂ ਪਹਿਲਾਂ ਹੀ ਦਿਖਾ ਦਿੱਤੀ ਸੀ। ਅੱਜ ਤਾਂ ਬਸ ਦੇਖ ਦਿਖਾਈਆਂ ਕਰਕੇ ਉਹ ਰਿਸ਼ਤਾ ਪੱਕਾ ਕਰਨ ਆ ਰਹੇ ਸਨ। ਜੋਬਨ ਅੰਦਰ ਕਮਰੇ 'ਚ ਬੈਠੀ ਆਪਣੇ ਹੱਥਾਂ ਵੱਲ ਦੇਖਦੀ ਹੋਈ ਸੋਚਾਂ ਦੇ ਉਧੇੜ ਵੰਜ ਖੋਈ ਹੋਈ ਸੀ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿੰਨੇ ਰਿਸ਼ਤੇ ਉਸ ਨੂੰ ਆਏ ਸਨ, ਸਭ ਦੇਖ ਦਿਖਾਈਆਂ ਕਰਨ ਵੇਲੇ ਮਨਾ ਕਰਕੇ ਚਲੇ ਜਾਂਦੇ ਸਨ। ਇਸ ਦਾ ਕਾਰਨ ਸੀ ਉਸ ਦਾ ਸਰੀਰ ਤੇ ਬਣੇ ਫੁਲਵੈਰੀ ਦੇ ਨਿਸ਼ਾਨ, ਜੋ ਕਿ ਉਸ ਦੇ ਹੱਥਾਂ, ਗਰਦਨ ਤੇ ਪੈਰਾਂ ਉੱਤੇ ਸਨ। ਪਰ ਚੰਗੀ ਕਿਸਮਤ ਨਾਲ ਉਸ ਦੇ ਚਿਹਰੇ ਤੇ ਕੋਈ ਦਾਗ ਨਹੀਂ ਸੀ। ਜੋਬਨ ਇੱਕ ਪੜ੍ਹੀ ਲਿਖੀ, ਅਗਾਂਹਵਧੂ ਸੋਚ ਵਾਲੀ, ਰੱਜ ਕੇ ਸੋਹਣੀ ਸੁਨੱਖੀ ਕੁੜੀ ਸੀ। ਪਰ ਉਹ ਕਹਿੰਦੇ ਆ ਨਾ, ਸੋਹਣਾ ਤਾਂ ਚੰਨ ਵੀ ਬਹੁਤ ਆ, ਪਰ ਦਾਗ ਤਾਂ ਉਸ ਦੇ ਵਿੱਚ ਵੀ ਬਥੇਰੇ ਆ। ਇਹੀ ਗੱਲ ਕੁਝ ਜੋਬਨ ਨਾਲ ਵੀ ਸੀ। ਜਦ ਉਹ ਕਾਲਜ ਜਾਂਦੀ ਹੁੰਦੀ ਸੀ ਤਾਂ ਮੁੰਡੇ ਨਿੱਤ ਉਸਦੇ ਰਾਹਾਂ ਫੁੱਲ ਲੈ ਕੇ ਖੜਦੇ ਹੁੰਦੇ ਸਨ, ਪਰ ਉਸਨੇ ਅੱਜ ਤੱਕ ਕਦੇ ਵੀ ਕਿਸੇ ਮੁੰਡੇ ਨੂੰ ਅੱਖ ਚੁੱਕ ਕੇ ਨਹੀਂ ਦੇਖਿਆ ਸੀ। ਸਿਆਣੇ ਮਾਪਿਆਂ ਦੀ ਉਹ ਸਿਆਣੀ ਧੀ ਸੀ। ਉਸਦੇ ਕਾਲਜ ਟਾਈਮ ਹੀ ਫੁਲਵੈਰੇ ਹੋ ਗਈ ਸੀ, ਜਿਸ ਦੇ ਕਰਕੇ ਉਸਦੇ ਹੱਥਾਂ ਪੈਰਾਂ ਦੇ ਇਹ ਨਾ ਮਿਟਣ ਵਾਲੇ ਨਿਸ਼ਾਨ ਬਣ ਗਏ ਸਨ। ਠੀਕ ਹੋਣ ਤੋਂ ਬਾਅਦ ਜਦੋਂ ਉਹ ਕਾਲਜ ਜਾਣ ਲੱਗੀ ਤਾਂ ਜੋ ਮੁੰਡੇ ਕਦੇ ਉਸਦੇ ਰਾਹਾਂ 'ਚ ਫੁੱਲ ਲੈ ਕੇ ਖੜਦੇ ਹੁੰਦੇ ਸੀ, ਅੱਜ ਉਹੀ ਉਸ ਨੂੰ ਦੇਖ ਕੇ ਇੰਜ ਪਾਸਾ ਵੱਟ ਲੈਂਦੇ ਸਨ, ਜਿਵੇਂ ਕਿ ਉਹ ਕੋਈ ਏਲੀਅਨ ਹੋਵੇ। ਨਾਲ ਦੀਆਂ ਕੁੜੀਆਂ ਉਸਦੇ ਸਰੀਰ ਤੇ ਬਣੇ ਦਾਗ ਧੱਬੇ ਦੇਖ ਕੇ ਉਸ ਦਾ ਮਜ਼ਾਕ ਉਡਾਉਂਦੀਆਂ ਰਹਿੰਦੀਆਂ ਸੀ। ਇੰਨੇ ਨੂੰ ਬਚਨਾ ਕਾਹਲੀ ਨਾਲ ਬਾਹਰੋਂ ਘਰ ਦੇ ਅੰਦਰ ਆਉਂਦਾ ਹੋਇਆ ਕਹਿਣ ਲੱਗਾ, ਉਹ ਕਰਮੋ, ਵਿਚੋਲੇ ਦਾ ਫੋਨ ਆ ਗਿਆ। ਉਹ ਮੁੰਡੇ ਵਾਲਿਆਂ ਦੇ ਨਾਲ ਪਿੰਡ ਦੇ ਅੱਡੇ 'ਚ ਪਹੁੰਚ ਗਿਆ। ਕੁਝ ਹੀ ਦੇਰ 'ਚ ਉਹਨਾਂ ਨੇ ਦਰਾਂ ਤੇ ਆਣ ਖਲੋ ਜਾਣਾ ਆ, ਤੂੰ ਜਲਦੀ ਨਾਲ ਕੰਮ ਨਿਬੇੜ ਕੇ ਤਿਆਰ ਹੋ ਜਾ। ਫਿਰ ਕਰਮੋ ਆਪਣੀ ਛੋਟੀ ਧੀ ਹਰਲੀਨ ਨੂੰ ਕਹਿਣ ਲੱਗੀ, ਨੀ ਕੁੜੀਏ, ਜਾ ਤੇ ਜਾ ਕੇ ਆਪਣੀ ਦੀਦੀ ਨੂੰ ਕਹਿ, ਮੁੰਡੇ ਵਾਲੇ ਆਉਣ ਹੀ ਵਾਲੇ ਆ, ਜਾ ਕੇ ਦੇਖ ਉਹ ਤਿਆਰ ਹੋਈ ਕਿ ਨਹੀਂ। ਆਪਣੀ ਮੰਮੀ ਦੀ ਗੱਲ ਸੁਣ ਕੇ ਹਰਲੀਨ ਪਲੇਟ 'ਚੋਂ ਪਕੌੜੇ ਚੱਕ ਕੇ ਬਾਹਰ ਨੂੰ ਭੱਜ ਗਈ। ਫਿਰ ਉਹ ਆਪਣੀ ਦੀਦੀ ਕੋਲ ਆ ਕੇ ਕਹਿਣ ਲੱਗੀ, ਦੀਦੀ, ਮੁੰਡੇ ਵਾਲੇ ਅੱਡੇ 'ਚ ਆ ਗਏ ਆ, ਬੇਬੇ ਕਹਿ ਰਹੀ ਆ ਤੁਸੀਂ ਵੀ ਹੁਣ ਉੱਠ ਜਾਓ। ਆਪਣੀ ਭੈਣ ਦੀ ਗੱਲ ਸੁਣ ਕੇ ਜੋਬਨ ਸੋਚਾਂ ਦੇ ਸਮੁੰਦਰ 'ਚੋਂ ਬਾਹਰ ਆਈ ਤੇ ਆਪਣੀ ਭੈਣ ਨੂੰ ਕਹਿਣ ਲੱਗੀ, ਤੂੰ ਜਾ ਕੇ ਬੇਬੇ ਨਾਲ ਕੰਮ ਕਰਵਾ, ਮੈਂ ਤਾਂ ਤਿਆਰ ਹੀ ਆ, ਠੀਕ ਏ। ਉਸ ਦਾ ਸਿਰ ਪਲੋਸ ਕੇ ਬਾਹਰ ਨੂੰ ਭੇਜ ਦਿੱਤਾ। 10 ਕੁ ਮਿੰਟਾਂ ਬਾਅਦ ਵਿਚੋਲਾ ਮੁੰਡੇ ਦੇ ਮਾਂ-ਪਿਓ ਨੂੰ ਨਾਲ ਲੈ ਬਚਨੇ ਦੇ ਘਰ ਆ ਪਹੁੰਚਿਆ। ਬਚਨੇ ਨੇ ਸਭ ਨੂੰ ਜੀ ਆਇਆਂ ਕੀਤਾ ਤੇ ਉਹਨਾਂ ਨੂੰ ਅੰਦਰ ਲੈ ਕੇ ਬੈਠਕ ਵਾਲੇ ਪਾਸੇ ਚਲਾ ਗਿਆ। ਸਭ ਨੂੰ ਬਿਠਾਉਣ ਤੋਂ ਬਾਅਦ ਕਰਮੋ ਸਭ ਦੇ ਲਈ ਗਲਾਸਾਂ 'ਚ ਠੰਡਾ ਪਾ ਕੇ ਲੈ ਆਈ।
ਫਿਰ ਬਚਨ ਸਿੰਘ ਮੁੰਡੇ ਦੇ ਪਿਓ ਨੂੰ ਕਹਿਣ ਲੱਗਾ, ਹੋਰ ਫਿਰ ਸਰਦਾਰ ਜੀ, ਘਰ ਲੱਭਣ 'ਚ ਕੋਈ ਤੰਗੀ ਪਰੇਸ਼ਾਨੀ ਤਾਂ ਨਹੀਂ ਹੋਈ ਜੀ? ਉਸੇ ਗੱਲ ਸੁਣ ਕੇ ਮੁੰਡੇ ਦੇ ਪਿਓ ਅਮਰੀਕ ਸਿੰਘ ਕਹਿਣ ਲੱਗਾ, ਨਾ ਜੀ, ਕੋਈ ਮੁਸ਼ਕਿਲ ਨਹੀਂ ਹੋਈ। ਬਚਨ, ਚਲੋ ਚੰਗੀ ਗੱਲ ਆ ਜੀ। ਫਿਰ ਉਸ ਤੋਂ ਬਾਅਦ ਵਿਚੋਲਾ ਕਹਿਣ ਲੱਗਾ,
ਹਾਂਜੀ, ਤਾਂ ਫਿਰ ਬਚਨ ਸਿੰਘ ਜੀ, ਹੁਣ ਆਪਾਂ ਕੁਝ ਦੇਣ ਲੈਣ ਦੀ ਪਹਿਲਾਂ ਗੱਲ ਕਰ ਲਈਏ। ਉਸ ਦੀ ਗੱਲ ਸੁਣ ਕੇ ਬਚਨ ਸਿੰਘ ਕਹਿਣ ਲੱਗਾ, ਪਰ ਭਾਜੀ, ਆਪਣੀ ਤਾਂ ਪਹਿਲਾਂ ਹੀ ਗੱਲ ਹੋਈ ਸੀ ਕਿ ਆਪਾਂ ਕੋਈ ਲੈਣ ਨਹੀਂ ਕਰਨਾ। ਉਸ ਦੀ ਗੱਲ ਸੁਣ ਕੇ ਵਿਚੋਲਾ ਕਹਿਣ ਲੱਗਾ, ਓਹੋ ਸਰਦਾਰ ਜੀ, ਆਪਾਂ ਕਿਹੜਾ ਕੁਝ ਬਹੁਤਾ ਕਰਨਾ ਆ, ਥੋੜ੍ਹਾ ਬਹੁਤਾ ਹੀ ਕਰਨਾ ਆ। ਨਾਲੇ ਤੁਸੀਂ ਕਿਹੜਾ ਕਿਸੇ ਹੋਰ ਨੂੰ ਦੇਣਾ ਆ, ਤੁਹਾਡੀ ਆਪਣੀ ਧੀ ਨੂੰ ਹੀ ਦੇਣਾ ਆ। ਉਹ ਬਸ ਆਪਣੇ ਘਰ ਸੁਖੀ ਰਹੇ, ਹੋਰ ਆਪਾਂ ਨੂੰ ਕੀ ਚਾਹੀਦਾ ਆ? ਬਚਨ, ਹਾਂਜੀ ਇਹ ਤਾਂ ਹੈ ਜੀ। ਫਿਰ ਵਿਚੋਲਾ ਕਹਿਣ ਲੱਗਾ, ਦੇਖੋ ਜੀ, ਫਿਰ ਮੁੰਡੇ ਦੇ ਦੋਵੇਂ ਮਾਮਿਆਂ ਨੂੰ ਛਾਂਪ ਤੇ ਜੀਜੇ ਨੂੰ ਵੀ, ਮੁੰਡੇ ਦੀ ਮਾਂ ਨੂੰ ਕੰਨਾਂ ਨੂੰ ਝੁਮਕੇ, ਪਿਓ ਨੂੰ ਮੁੰਦਰੀ ਤੇ ਮੁੰਡੇ ਨੂੰ ਛਾਂਪ, ਕੜਾ ਤੇ ਇੱਕ ਮੋਟਰਸਾਈਕਲ। ਬਾਕੀ ਜੇ ਕੁਝ ਹੋਰ ਦੇਣਾ ਆ ਤਾਂ ਉਹ ਤੁਹਾਡੀ ਆਪਣੀ ਇੱਛਾ ਆ। ਬਚਨ ਆਪਣੇ ਦਿਮਾਗ 'ਚ ਹਿਸਾਬ ਕਿਤਾਬ ਲਗਾਉਂਦੇ ਹੋਏ ਕਹਿਣ ਲੱਗਾ, ਪਰ ਭਾਜੀ, ਇਹ ਕੁਝ ਜ਼ਿਆਦਾ ਹੀ ਨਹੀਂ ਹੋ ਜਾਊ? ਅਸੀਂ ਤਾਂ ਮਹਾਤੜ ਜਿਹੇ ਬੰਦੇ ਆਂ, ਇੰਨਾ ਕੁਝ ਕਿਵੇਂ ਕਰ ਲਵਾਂਗੇ? ਨਾਲੇ ਹਲੇ ਤਾਂ ਵੱਡੀ ਤੋਂ ਬਾਅਦ ਮੈਂ ਮੇਰੀਆਂ ਦੋ ਹੋਰ ਧੀਆਂ ਦੇ ਕਾਜ ਰਚਾਉਣੇ ਆ। ਉਸ ਦੀ ਗੱਲ ਸੁਣ ਕੇ ਵਿਚੋਲਾ ਕਹਿਣ ਲੱਗਾ, ਬਚਨ ਸਿੰਘ ਜੀ, ਕਾਕਾ ਜੀ ਵਰਗੇ ਮੁੰਡੇ ਕਿਤੇ ਧਰੇ ਪਏ ਆ? ਕੁਝ ਦਿਨਾਂ ਨੂੰ ਇਸ ਨੇ ਵਲਾਇਤ ਉਡਾਰੀ ਮਾਰ ਜਾਣਾ ਆ, ਫਿਰ ਉਸਦੇ ਮਗਰ ਹੀ ਤੁਹਾਡੀ ਧੀ ਨੇ ਵੀ ਸਾਲ ਕੁ ਪਿੱਛੋਂ ਉੱਡ ਜਾਣਾ ਆ। ਦੋਵੇਂ ਬੱਚੇ ਪੜ੍ਹੇ ਲਿਖੇ ਆ, ਸਮਾਂ ਸਾਰਾ ਉੱਥੇ ਪਹੁੰਚ ਕੇ ਆਪੇ ਸਭ ਕੁਝ ਇਹਨਾਂ ਨੇ ਸੈੱਟ ਕਰ ਲੈਣਾ ਆ। ਆਪਣੀ ਤਾਂ ਜਿਹੋ ਜਿਹੀ ਲੱਗ ਗਈ ਸੋ ਲੰਘ ਗਈ, ਪਰ ਆਪਣੇ ਬੱਚਿਆਂ ਨੂੰ ਤਾਂ ਘੱਟੋ ਘੱਟ ਆਪਾਂ ਚੱਜ ਦੀ ਜ਼ਿੰਦਗੀ ਦੇਈਏ, ਇਹ ਆਪਣਾ ਫਰਜ਼ ਬਣਦਾ ਆ। ਹੁਣ ਤੁਸੀਂ ਪਹਿਲਾਂ ਕੁੜੀ ਨੂੰ ਬੁਲਾਓ, ਆਪਾਂ ਦੇਖ ਦਿਖਾਇਆ ਕਰਕੇ ਗੱਲ ਅੱਗੇ ਤੋਰੀਏ। ਫਿਰ ਬਚਨੇ ਨੇ ਕਰਮੋ ਨੂੰ ਜੋਬਨ ਨੂੰ ਲੈ ਕੇ ਆਉਣ ਨੂੰ ਕਿਹਾ। ਕਰਮੋ ਜੋਬਨ ਕੋਲ ਰਸੋਈ 'ਚ ਗਈ ਤੇ ਉਸਦੇ ਸਿਰ ਤੇ ਚੁੰਨੀ ਦੇ ਕੇ ਉਸਦੇ ਹੱਥਾਂ 'ਚ ਚਾਹ ਵਾਲੀ ਟਰੇ ਫੜਾ ਕੇ ਕਹਿਣ ਲੱਗੀ, ਜਾ ਧੀਏ, ਚਾਹ ਲੈ ਜਾ ਬਾਹਰ, ਜਾ ਕੇ ਸਭ ਨੂੰ ਸਤਿ ਸ਼੍ਰੀ ਅਕਾਲ ਬੁਲਾਈਂ। ਫਿਰ ਜੋਬਨ ਹੌਲੀ ਜਿਹੀ ਬੈਠਕ 'ਚ ਆਈ, ਸਭ ਨੂੰ ਆ ਕੇ ਸਤਿ ਸ਼੍ਰੀ ਅਕਾਲ ਬੁਲਾਈ। ਜੋਬਨ ਦੇ ਚਿਹਰੇ ਤੋਂ ਡੁੱਲ ਡੁੱਲ ਪੈਂਦਾ ਹੁਸਨ ਦੇਖ ਕੇ ਉਸ ਕਾਲੇ ਜਿਹੇ ਮੁੰਡੇ ਦੇ ਦਿਲ 'ਚ ਤਾਂ ਲੱਡੂ ਫੁੱਟਣ ਲੱਗੇ, ਪਰ ਜਿਵੇਂ ਹੀ ਜੋਬਨ ਨੇ ਆ ਕੇ ਉਸ ਨੂੰ ਚਾਹ ਫੜਾਈ ਤਾਂ ਉਸਦੇ ਹੱਥਾਂ ਤੇ ਬਣੇ ਦਾਗ ਦੇਖ ਤਾਂ ਉਸ ਦਾ ਮੂਡ ਹੀ ਇੱਕਦਮ ਬਦਲ ਗਿਆ। ਮੁੰਡੇ ਦੀ ਮਾਂ ਚਰਨੋਂ ਨੇ ਜੋਬਨ ਨੂੰ ਆਪਣੇ ਕੋਲ ਬਿਠਾਇਆ ਤੇ ਕਹਿਣ ਲੱਗੀ, ਹੋਰ ਧੀਏ, ਕਿੰਨਾ ਕੁ ਪੜ੍ਹੀ ਆਂ? ਜੋਬਨ, ਜੀ ਮੈਂ ਐਮਏ ਕੀਤੀ ਆ। ਚਰਨੋਂ, ਵਾਹ, ਇਹ ਤਾਂ ਬਹੁਤ ਚੰਗੀ ਗੱਲ ਆ, ਪਰ ਆਹ ਤੇਰੇ ਹੱਥਾਂ ਪੈਰਾਂ ਤੇ ਕਾਹਦੇ ਨਿਸ਼ਾਨ ਆ? ਜੋਬਨ, ਜੀ ਉਹ ਮੇਰੇ ਫੁਲਵੈਰੀ ਹੋ ਗਈ ਸੀ ਨਾ, ਤਾਂ ਕਰਕੇ ਉਸਦੇ ਹੀ ਇਹ ਨਿਸ਼ਾਨ ਆ, ਬਾਕੀ ਹਾਲੇ ਇਸ ਦੀ ਦਵਾਈ ਚੱਲ ਰਹੀ ਆ। ਚਰਨੋਂ, ਚਲ ਕੋਈ ਗੱਲ ਨਹੀਂ ਧੀਏ, ਇਹ ਕਿਹੜਾ ਸਾਡੇ ਹੱਥ ਵੱਸ ਆ। ਫਿਰ ਚਰਨੋਂ ਕਹਿਣ ਲੱਗੀ, ਭੈਣ ਜੀ, ਸਾਨੂੰ ਤਾਂ ਤੁਹਾਡੀ ਧੀ ਪਸੰਦ ਆ, ਤੁਸੀਂ ਆਪਣੀ ਧੀ ਨੂੰ ਵੀ ਇੱਕ ਵਾਰੀ ਪੁੱਛ ਲਓ ਤੇ ਫਿਰ ਆਪਾਂ ਅੱਗੇ ਗੱਲ ਕਰੀਏ। ਚਾਹ ਪਾਣੀ ਪੀਣ ਤੋਂ ਬਾਅਦ ਜਦ ਕਰਮੋ ਨੇ ਜੋਬਨ ਨੂੰ ਇਸ ਰਿਸ਼ਤੇ ਬਾਰੇ ਪੁੱਛਿਆ ਗਿਆ ਤਾਂ ਉਸਨੇ ਸਿਰ ਹਿਲਾ ਕੇ ਹਾਮੀ ਭਰੀ। ਉਸ ਤੋਂ ਬਾਅਦ ਜਦ ਚਰਨੋਂ ਨੇ ਆਪਣੇ ਮੁੰਡੇ ਤੋਂ ਜੋਬਨ ਬਾਰੇ ਪੁੱਛਿਆ ਗਿਆ ਤਾਂ ਉਹ ਕਹਿਣ ਲੱਗਾ, ਮੰਮਾ, ਮੈਂ ਪਹਿਲਾਂ ਜੋਬਨ ਨਾਲ ਇਕੱਲਿਆਂ ਕੁਝ ਗੱਲਬਾਤ ਕਰਨੀ ਆ। ਉਸ ਦੀ ਗੱਲ ਸੁਣ ਕੇ ਵਿਚੋਲਾ ਕਹਿਣ ਲੱਗਾ, ਹਾਂ ਹਾਂ ਕਾਕਾ ਜੀ, ਕਿਉਂ ਨਹੀਂ ਬਈ, ਆਖਿਰ ਦੋਨਾਂ ਦੀ ਜ਼ਿੰਦਗੀ ਦਾ ਸਵਾਲ ਆ। ਫਿਰ ਜੋਬਨ ਆਪਣੇ ਬਾਪੂ ਦੇ ਕਹਿਣ ਤੇ ਮੁੰਡੇ ਨਾਲ ਦੂਸਰੇ ਕਮਰੇ 'ਚ ਜਾ ਕੇ ਬੈਠ ਗਈ। ਕੁਝ ਦੇਰ ਤਾਂ ਉਹ ਦੋਵੇਂ ਚੁੱਪਚਾਪ ਬੈਠੇ ਰਹੇ। ਫਿਰ ਅਚਾਨਕ ਉਹ ਮੁੰਡਾ, ਜਿਸ ਦਾ ਨਾਮ ਸੰਨੀ ਸੀ, ਉਹ ਕਹਿਣ ਲੱਗਾ, ਇਹ ਨਿਸ਼ਾਨ ਜੋ ਤੁਹਾਡੇ ਹੱਥਾਂ ਪੈਰਾਂ ਤੇ ਹਨ, ਤੁਸੀਂ ਇਸ ਦੇ ਬਾਰੇ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਜੋਬਨ, ਹੁਣ ਤੱਕ ਸਾਡੀ ਕਿੰਨੀ ਵਾਰੀ ਗੱਲਬਾਤ ਹੋਈ ਆ ਤੇ ਤੁਸੀਂ ਮੈਨੂੰ ਕਿੰਨੀ ਵਾਰੀ ਵੀਡੀਓ ਕਾਲ ਵੀ ਕੀਤੀ ਆ, ਪਰ ਅੱਜ ਤੱਕ ਕਦੇ ਤੁਸੀਂ ਮੇਰੇ ਹੱਥਾਂ ਤੇ ਬਣੇ ਦਾਗ ਦੇਖ ਕੇ ਕੋਈ ਗੱਲ ਨਹੀਂ ਕੀਤੀ। ਪਰ ਅੱਜ ਮੈਨੂੰ ਆਹਮਣੇ ਸਾਹਮਣੇ ਦੇਖ ਕੇ ਤੁਸੀਂ ਤਾਂ ਐਵੇਂ ਰਿਐਕਟ ਕਰ ਰਹੇ ਹੋ ਜਿਵੇਂ ਮੈਂ ਕੋਈ ਤੁਹਾਡੇ ਤੋਂ ਚੋਰੀ ਕੀਤੀ ਹੋਵੇ। ਮੈਨੂੰ ਨਹੀਂ ਪਤਾ ਸੀ ਕਿ ਤੁਸੀਂ ਇੰਨੇ ਪੜ੍ਹੇ ਲਿਖੇ ਹੋ ਕੇ ਵੀ ਇਹਨਾਂ ਛੋਟੀਆਂ-ਮੋਟੀਆਂ ਗੱਲਾਂ 'ਚ ਯਕੀਨ ਰੱਖਦੇ ਹੋ।
ਸਨੀ, ਤੁਹਾਡੇ ਲਈ ਇਹ ਛੋਟੀ-ਮੋਟੀ ਗੱਲ ਹੋਊ, ਪਰ ਮੇਰੇ ਲਈ ਨਹੀਂ ਆ ਨਾ। ਮੈਂ ਜਦ ਕੱਲ੍ਹ ਚਾਰ ਲੋਕਾਂ ਦੇ ਸਾਹਮਣੇ ਜਦ ਤੇਰਾ ਹੱਥ ਫੜ ਕੇ ਤੁਰਿਆ ਕਰੂੰ, ਕਿੰਨਾ ਅਜੀਬ ਲੱਗੇਗਾ ਇਹ ਸਭ। ਤੁਸੀਂ ਕਦੇ ਸੋਚਿਆ ਆ? ਨਾਲੇ ਉਹ ਮੇਰੀ ਤਾਈ, ਉਸਨੇ ਗੱਲਾਂ ਸੁਣਾ ਸੁਣਾ ਕੇ ਸਾਰੀ ਉਮਰ ਮੇਰਾ ਜੀਣਾ ਦੁੱਭਰ ਕਰ ਦੇਣਾ ਆ। ਜੋਬਨ, ਨਾ ਤੁਸੀਂ ਜਦ ਮੇਰੀ ਤਸਵੀਰ ਦੇਖ ਕੇ ਮੈਨੂੰ ਪਸੰਦ ਕੀਤਾ ਸੀ, ਉਦੋਂ ਨਹੀਂ ਤੁਹਾਨੂੰ ਇਹਨਾਂ ਲੋਕਾਂ ਦਾ ਖਿਆਲ ਆਇਆ? ਉਹ ਲੋਕਾਂ ਦਾ ਤਾਂ ਕੰਮ ਹੀ ਆ ਦੇਖਣਾ ਤੇ ਗੱਲਾਂ ਕਰਨਾ। ਵੈਸੇ ਵੀ ਬੇਬੇ ਕਹਿੰਦੀ ਆ, ਕਿਸੇ ਦੇ 100 ਗੁਣਾਂ ਨੂੰ ਛੱਡ ਕੇ ਇੱਕ ਔਗਣ ਨੂੰ ਨਹੀਂ ਤੱਕੀਦਾ। ਮੇਰੇ ਸਿਰਫ ਹੱਥਾਂ ਪੈਰਾਂ ਤੇ ਹੀ ਨਿਸ਼ਾਨ ਹਨ ਜਾਂ ਫਿਰ ਆ ਗਰਦਨ ਤੇ, ਚਿਹਰੇ ਉੱਤੇ ਤਾਂ ਨਹੀਂ ਹਨ? ਸਨੀ, ਉਹ ਸਭ ਮੈਨੂੰ ਨਹੀਂ ਪਤਾ। ਵੈਸੇ ਵੀ ਇਹ ਫੁਲਵੈਰੀ ਸਰੀਰ ਤੇ ਫੈਲਦੀ ਰਹਿੰਦੀ ਆ। ਤੁਸੀਂ ਇੱਕ ਕੰਮ ਕਰੋ, ਆਪਣੀ ਕਮੀਜ਼ ਉਤਾਰੋ, ਮੈਂ ਦੇਖਣਾ ਆ ਤੁਸੀਂ ਮੈਨੂੰ ਕਿਤੇ ਝੂਠ ਤਾਂ ਨਹੀਂ ਬੋਲ ਰਹੇ। ਉਸਦੀ ਇਹ ਗੱਲ ਸੁਣ ਕੇ ਜੋਬਨ ਨੂੰ ਬਹੁਤ ਗੁੱਸਾ ਆਇਆ। ਉਸਦਾ ਦਿਲ ਤਾਂ ਕਰ ਰਿਹਾ ਸੀ ਮਾਰ-ਮਾਰ ਚਪੇੜਾਂ ਉਸਦਾ ਮੂੰਹ ਭੰਨ ਦੇਵੇ, ਪਰ ਆਪਣਾ ਗੁੱਸਾ ਪੀਤੇ ਹੋਏ ਉਹ ਕਹਿਣ ਲੱਗੀ, ਮਾਫ਼ ਕਰਨਾ ਜਨਾਬ, ਮੇਰੇ ਮਾਪਿਆਂ ਨੇ ਮੈਨੂੰ ਇਹੋ ਜਿਹੇ ਸੰਸਕਾਰ ਨਹੀਂ ਦਿੱਤੇ ਜੋ ਮੈਂ ਆਪਣੇ ਕੱਪੜੇ ਤੇਰੇ ਵਰਗੇ ਜਣੇ ਖਣੇ ਦੇ ਅੱਗੇ ਉਤਾਰਦੀ ਫਿਰਾਂ। ਨਾ ਤੁਸੀਂ ਮੈਨੂੰ ਇਹ ਗੱਲ ਦੱਸੋ, ਰੱਬ ਨਾ ਕਰੇ ਕੱਲ੍ਹ ਨੂੰ ਜੇ ਇਹੋ ਜਿਹੀ ਗੱਲ ਤੁਹਾਡੀ ਭੈਣ ਨਾਲ ਹੋ ਗਈ ਤੇ ਕੋਈ ਤੁਹਾਡੀ ਭੈਣ ਨੂੰ ਰਿਸ਼ਤਾ ਕਰਨ ਵੇਲੇ ਇਹੀ ਸਭ ਕਹੇਗਾ ਤਾਂ ਤੁਸੀਂ ਕੀ ਕਰੋਗੇ? ਉਸਦੀ ਗੱਲ ਸੁਣ ਕੇ ਸਨੀ ਗੁੱਸੇ ਨਾਲ ਉਸਦੇ ਵੱਲ ਦੇਖਣ ਲੱਗਾ। ਉਸਨੂੰ ਗੁੱਸੇ ਨਾਲ ਆਪਣੇ ਵੱਲ ਦੇਖਦੇ ਹੋਏ ਦੇਖ ਕੇ ਜੋਬਨ ਕਹਿਣ ਲੱਗੀ, ਤੁਸੀਂ ਸ਼ਾਇਦ ਗਲਤ ਘਰ ਆ ਗਏ ਹੋ। ਇੱਥੇ ਇੱਕ ਸ਼ਰੀਫ ਤੇ ਇੱਜ਼ਤਦਾਰ ਪਰਿਵਾਰ ਵਸਦਾ ਏ। ਮਾਫ਼ ਕਰਨਾ ਜੀ, ਤੁਸੀਂ ਜਾ ਸਕਦੇ ਹੋ। ਮੈਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ ਆ। ਉਸਦੀ ਇਹ ਗੱਲ ਸੁਣ ਕੇ ਸਨੀ ਗੁੱਸੇ 'ਚ ਉੱਠਿਆ ਤੇ ਕਹਿਣ ਲੱਗਾ, ਸਾਲੀ ਪੜ੍ਹੀ ਲਿਖੀ ਗਵਾਰ, ਪਤਾ ਨਹੀਂ ਕਿਹੜੇ ਜ਼ਮਾਨੇ 'ਚ ਜਿਉਂਦੀ ਆ। ਫਿਰ ਸਨੀ ਬਾਹਰ ਆ ਕੇ ਕਹਿਣ ਲੱਗਾ, ਚਲੋ ਮੰਮਾ, ਮੈਂ ਨਹੀਂ ਇੱਥੇ ਰਿਸ਼ਤਾ ਕਰਵਾਉਣਾ।
ਚਰਨੋ, ਪਰ ਪੁੱਤ ਗੱਲ ਕੀ ਹੋਈ ਆ? ਚੰਗੀ ਭਲੀ ਕੁੜੀ ਆ, ਇੰਨਾ ਵਧੀਆ ਪਰਿਵਾਰ ਆ। ਬਚਨ, ਪਰ ਕਾਕਾ ਜੀ ਗੱਲ ਕੀ ਹੋਈ ਆ? ਹੁਣੇ ਤਾਂ ਸਭ ਕੁਝ ਠੀਕ ਸੀ। ਸਨੀ, ਇਹ ਤੁਸੀਂ ਜਾ ਕੇ ਆਪਣੀ ਧੀ ਕੋਲੋਂ ਹੀ ਪੁੱਛੋ। ਮੰਮਾ ਤੁਸੀਂ ਆਉਣਾ ਜਾਂ ਮੈਂ ਇਕੱਲੇ ਹੀ ਘਰ ਨੂੰ ਜਾਵਾਂ? ਕਹਿ ਕੇ ਗੁੱਸੇ 'ਚ ਘਰੋਂ ਬਾਹਰ ਨਿਕਲ ਗਿਆ। ਚਰਨੋ, ਭਰਾ ਜੀ ਤੁਸੀਂ ਫਿਕਰ ਨਾ ਕਰਨਾ, ਅਸੀਂ ਘਰ ਜਾ ਕੇ ਉਸ ਨੂੰ ਮਨਾ ਲਵਾਂਗੇ। ਸਾਡੇ ਵੱਲੋਂ ਤਾਂ ਇਹ ਰਿਸ਼ਤਾ ਤੁਸੀਂ ਪੱਕਾ ਹੀ ਸਮਝੋ। ਕਹਿ ਕੇ ਦੋਵੇਂ ਜੀ ਘਰੋਂ ਬਾਹਰ ਚਲੇ ਗਏ। ਉਹਨਾਂ ਦੇ ਜਾਣ ਤੋਂ ਕੁਝ ਦੇਰ ਬਾਅਦ ਵਿਚੋਲਾ ਵੀ ਚਲਾ ਗਿਆ। ਫਿਰ ਕਰਮੋ ਆਪਣੀ ਧੀ ਜੋਬਨ ਕੋਲ ਅੰਦਰ ਕਮਰੇ 'ਚ ਆ ਕੇ ਕਹਿਣ ਲੱਗੀ, ਕੀ ਹੋਇਆ ਧੀਏ, ਤੂੰ ਰੋ ਕਿਉਂ ਰਹੀ ਏਂ? ਕੀ ਗੱਲ ਹੋਈ ਸੀ ਤੇਰੀ ਉਸ ਮੁੰਡੇ ਨਾਲ ਜੋ ਇੰਨੇ ਗੁੱਸੇ ਨਾਲ ਘਰੋਂ ਬਾਹਰ ਨਿਕਲਿਆ? ਫਿਰ ਜੋਬਨ ਰੋਂਦੀ ਹੋਈ ਆਪਣੀ ਮੰਮੀ ਦੇ ਗਲ ਨਾਲ ਲੱਗ ਗਈ ਤੇ ਕਹਿਣ ਲੱਗੀ, ਬੇਬੇ ਮੈਨੂੰ ਤਾਂ ਲੱਗਦਾ ਆ ਇਹ ਦਾਗ ਮੇਰੇ ਸੁਪਨਿਆਂ ਦੇ ਕਾਤਲ ਬਣਦੇ ਜਾ ਰਹੇ ਆ। ਜੋ ਵੀ ਮੈਨੂੰ ਦੇਖਣ ਆਉਂਦਾ ਆ ਇਹਨਾਂ ਦਾਗ ਧੱਬਿਆਂ ਦੇ ਕਰਕੇ ਮੈਨੂੰ ਨਾ ਕਰਕੇ ਚਲਾ ਜਾਂਦਾ ਆ। ਚਲੋ ਕੋਈ ਗੱਲ ਨਹੀਂ, ਪਰ ਅੱਜ ਤਾਂ ਹੱਦ ਹੀ ਹੋ ਗਈ। ਉਹ ਮੁੰਡਾ ਪਤਾ ਮੈਨੂੰ ਕੀ ਕਹਿ ਰਿਹਾ ਸੀ? ਆਪਣਾ ਕਮੀਜ਼ ਉਤਾਰ ਕੇ ਦਿਖਾ, ਮੈਂ ਦੇਖਣਾ ਆ ਤੇਰੇ ਸਰੀਰ ਤੇ ਕਿਤੇ ਹੋਰ ਵੀ ਜਗ੍ਹਾ ਦਾਗ ਤਾਂ ਨਹੀਂ ਹਨ। ਇਸ ਤੇ ਕਰਮੋ ਗੁੱਸੇ 'ਚ ਆ ਕੇ ਕਹਿਣ ਲੱਗੀ, ਤੂੰ ਮਾਰ ਕੇ ਥੱਪੜ ਉਸੇ ਟਾਈਮ ਉਸਦਾ ਬੂਥਾ ਕਿਉਂ ਨਹੀਂ ਭੰਨਿਆ ਧੀਏ? ਜੋਬਨ, ਬੇਬੇ ਮਨ ਤਾਂ ਮੇਰਾ ਵੀ ਕਰਦਾ ਸੀ ਇਹੀ ਕਰਾਂ, ਪਰ ਤੁਸੀਂ ਕਹਿੰਦੇ ਹੋ ਨਾ ਘਰ ਆਈ ਮਹਿਮਾਨ ਦੀ ਇੱਜ਼ਤ ਕਰੀਦੀ ਆ, ਬਸ ਇਹੀ ਸੋਚ ਕੇ ਮੈਂ ਚੁੱਪ ਹੋ ਗਈ। ਨਾਲੇ ਉਹ ਦਾਜ ਇੰਨਾ ਕੁਝ ਮੰਗ ਰਹੇ ਨੇ, ਬਾਪੂ ਜੀ ਕਿੱਥੋਂ ਦੇ ਦੇਣਗੇ? ਹਲੇ ਤਾਂ ਮੇਰੀਆਂ ਦੋ ਛੋਟੀਆਂ ਭੈਣਾਂ ਵਿਆਹੁਣੀਆਂ ਨੇ। ਇੰਨੇ ਨੂੰ ਬਚਨਾ ਅੰਦਰ ਆਉਂਦੇ ਹੋਏ ਕਹਿਣ ਲੱਗਾ, ਧੀਏ ਇਹ ਤਾਂ ਰੀਤ ਮੁੱਢੋਂ ਹੀ ਤੁਰੀ ਆਈ ਆ, ਮਾਂ ਬਾਪ ਆਪਣੀਆਂ ਧੀਆਂ ਲਈ ਇੰਨਾ ਕੁਝ ਤਾਂ ਹੀ ਕਰਦੇ ਹੁੰਦੇ ਆ। ਤੂੰ ਫਿਕਰ ਨਾ ਕਰ, ਮੈਂ ਆਪੇ ਕੁਝ ਨਾ ਕੁਝ ਕਰ ਲਵਾਂਗਾ। ਜੋਬਨ, ਬਾਪੂ ਜੀ ਮੰਨਿਆ ਮਾਂ ਬਾਪ ਆਪਣੀਆਂ ਧੀਆਂ ਲਈ ਕਰਦੇ ਹੁੰਦੇ ਆ, ਪਰ ਇਹ ਕਿਹੋ ਜਿਹੇ ਰਿਵਾਜ ਆ? ਕੱਲੇ ਕੱਲੇ ਨੂੰ ਸ਼ਾਂਪਾਂ, ਬਾਲੀਆਂ, ਕੜਾ, ਮੋਟਰਸਾਈਕਲ, ਇਹ ਸਭ ਕੁਝ ਜ਼ਿਆਦਾ ਹੀ ਨਹੀਂ ਹੋ ਗਿਆ? ਆਪਣੀ ਤਾਂ ਸਾਰੀ ਉਮਰ ਤੁਸੀਂ ਆਹ ਸਾਈਕਲ ਤੇ ਹੀ ਕੱਢ ਦਿੱਤੀ, ਨਾਲੇ ਸਾਡੇ ਕੋਲ ਹੈ ਹੀ ਕੀ ਆ? ਮਸਾਂ ਆਹ ਦੋ ਕਮਰਿਆਂ ਦਾ ਘਰ ਜਾਂ ਮਾੜੀ ਮੋਟੀ ਉਹ ਪੈਲੀ ਸੀ ਜੋ ਤੁਸੀਂ ਮੈਨੂੰ ਪੜ੍ਹਾਉਣ ਲਈ ਲੰਬੜਦਾਰ ਨੂੰ ਗਿਰਵੀ ਰੱਖ ਦਿੱਤੀ ਆ। ਸਾਰੀ ਉਮਰ ਮਿਹਨਤ ਮਜ਼ਦੂਰੀ ਕਰਦਿਆਂ ਦੀ ਤੁਹਾਡੀ ਪਿੱਠ 'ਚ ਵੀ ਕੁੱਬ ਪੈ ਗਿਆ ਤੇ ਹੁਣ ਮੇਰੇ ਵਿਆਹ ਤੇ ਇੰਨਾ ਖਰਚਾ ਕਰਕੇ ਕਿਉਂ ਸਾਰੀ ਉਮਰ ਲਈ ਤੁਸੀਂ ਥੱਲੇ ਲੱਗਣਾ ਚਾਹੁੰਦੇ ਹੋ? ਮੈਂ ਨਹੀਂ ਅਜਿਹਾ ਵਿਆਹ ਕਰਵਾਉਣਾ ਜੋ ਮੇਰੇ ਬਾਪੂ ਨੂੰ ਸਾਰੀ ਉਮਰ ਲਈ ਕਰਜ਼ਾਈ ਕਰ ਦੇਵੇ। ਇੰਨਾ ਕਹਿ ਕੇ ਜੋਬਨ ਉੱਠ ਕੇ ਬਾਹਰ ਚਲੀ ਗਈ। ਉਸ ਦੇ ਜਾਣ ਤੋਂ ਬਾਅਦ ਕਰਮੋ ਕਹਿਣ ਲੱਗੀ, ਗੱਲ ਤਾਂ ਜੀ ਆਪਣੀ ਧੀ ਦੀ ਵੀ ਠੀਕ ਆ। ਇਸ ਤੋਂ ਬਾਅਦ ਹਲੇ ਦੋ ਧੀਆਂ ਦੇ ਕਾਜ ਕਰਨੇ ਆ। ਇੱਕ ਵਾਰੀ ਸਾਰਾ ਕੁਝ ਧੀ ਤੇ ਲੁਟਾ ਦਿਆਂਗੇ ਤਾਂ ਉਹਨਾਂ ਬੱਚਿਆਂ ਬਾਰੇ ਕੀ ਕਰਾਂਗੇ? ਕਿਸੇ ਦੇ ਹੱਥਾਂ ਵੱਲ ਝਾਕਾਂਗੇ। ਨਾਲੇ ਦੂਜੀ ਗੱਲ, ਮੁੰਡਾ ਮੈਨੂੰ ਸਾਡੀ ਧੀ ਦੇ ਲਾਇਕ ਨਹੀਂ ਲੱਗਦਾ।
ਬਚਨਾ, ਕਿਉਂ ਕਰਮੋ, ਅਜਿਹਾ ਕੀ ਦੇਖ ਲਿਆ ਤੂੰ ਉਸਦੇ ਵਿੱਚ? ਚੰਗਾ ਭਲਾ ਤਾਂ ਹੈ। ਕਰਮੋ, ਤੁਸੀਂ ਕੰਨ ਕਰੋ ਇਧਰ ਨੂੰ, ਤੁਹਾਨੂੰ ਦੱਸਾਂ ਫਿਰ। ਉਸਨੇ ਜੋਬਨ ਤੇ ਉਸ ਮੁੰਡੇ ਦੀ ਹੋਈ ਗੱਲਬਾਤ ਬਚਨੇ ਨੂੰ ਦੱਸੀ ਤਾਂ ਉਹ ਗੁੱਸੇ ਹੁੰਦਾ ਹੋਇਆ ਕਹਿਣ ਲੱਗਾ, ਨਾ ਤੁਸੀਂ ਇਹ ਗੱਲ ਉਹਨਾਂ ਦੇ ਹੁੰਦਿਆਂ ਮੈਨੂੰ ਕਿਉਂ ਨਹੀਂ ਦੱਸੀ? ਸਾਲੇ ਲੋਕਾਂ ਨੇ ਸ਼ਰਮ ਹੀ ਲਾਹ ਛੱਡੀ ਆ। ਉਹ ਧੀਆਂ ਭੈਣਾਂ ਤਾਂ ਸਭ ਦੇ ਘਰ ਹੁੰਦੀ ਆ, ਪਰ ਉਹ ਸਾਲਾ ਕੱਲ੍ਹ ਦਾ ਜਵਾਕ ਇੰਨੀ ਵੱਡੀ ਗੱਲ ਕਿਵੇਂ ਕਹਿ ਗਿਆ? ਆ ਲੈਣ ਦੇ ਇਸ ਮਦਨ ਵਿਚੋਲੇ ਨੂੰ, ਇਹ ਸਾਲਾ ਮੇਰੇ ਤੋਂ ਘੂਸੜੇ ਨਾ ਖਾ ਕੇ ਗਿਆ ਤਾਂ ਮੈਨੂੰ ਕਹੀਂ। ਕਰਮੋ, ਛੱਡੋ ਜੀ, ਰਹਿਣ ਦੋ, ਦਫਾ ਕਰੋ, ਚਿੱਕੜ 'ਚ ਪੱਥਰ ਮਾਰੋਗੇ ਤਾਂ ਆਪਣੇ ਤੇ ਹੀ ਛਿੱਟੇ ਪੈਣਗੇ। ਬਚਨਾ, ਕਰਮੋ, ਪਤਾ ਨਹੀਂ ਰੱਬ ਨੇ ਮੇਰੀ ਧੀ ਦੇ ਕਰਮਾਂ 'ਚ ਕੀ ਲਿਖਿਆ ਆ। ਇਹਦੇ ਨਾਲ ਦੀਆਂ ਸਭ ਕੁੜੀਆਂ ਸਹੁਰੇ ਘਰ ਵਾਲੀਆਂ ਹੋ ਗਈਆਂ ਨੇ, ਪਰ ਇਹ ਵਿਚਾਰੀ ਹਲੇ ਵੀ ਆਪਣੇ ਘਰ ਬੈਠੀ ਆ। ਮੰਨਿਆ ਆਪਣੀ ਧੀ ਬਹੁਤ ਲਾਇਕ ਤੇ ਸਮਝਦਾਰ ਆ, ਪਰ ਕਦੇ ਵੀ ਉਸ ਨੂੰ ਮੂੰਹੋਂ ਬੋਲ ਕੇ ਆਪਣਾ ਦੁੱਖ ਨਹੀਂ ਦੱਸਣਾ। ਪਰ ਮੈਂ ਵੀ ਉਸ ਦਾ ਬਾਪ ਆ। ਹਰ ਵਾਰੀ ਰਿਸ਼ਤੇ ਵਾਲੇ ਮਨਾ ਕਰ ਜਾਂਦੇ ਆ, ਉਤੋਂ ਪਿੰਡ ਵਾਲਿਆਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਮੈਂ ਕਿਵੇਂ ਸੁਣਦਾ ਆ, ਇਹ ਸਭ ਤਾਂ ਮੈਂ ਹੀ ਜਾਣਦਾ ਆ। ਕਹਿ ਕੇ ਆਪਣੀਆਂ ਅੱਖਾਂ ਭਰ ਲਈਆਂ। ਕਰਮੋ, ਲੈ ਜੋਬਨ ਦੇ ਬਾਪੂ, ਜੇ ਤੁਸੀਂ ਹੀ ਇੱਦਾਂ ਚਿੱਤ ਹੌਲਾ ਕਰੋਗੇ ਤਾਂ ਸਾਨੂੰ ਸਭ ਨੂੰ ਕੌਣ ਸਾਂਭੇਗਾ? ਮੈਂ ਤਾਂ ਸਵੇਰ ਸ਼ਾਮੀ ਜਦ ਵੀ ਗੁਰੂ ਘਰ ਜਾਂਦੀ ਹਾਂ ਨਾ, ਆਪਣੀ ਧੀ ਲਈ ਚੰਗਾ ਤੇ ਲਾਇਕ ਵਰ ਬਾਬਾ ਜੀ ਕੋਲ ਹੀ ਮੰਗਦੀ ਹਾਂ। ਮੈਨੂੰ ਗੁਰੂ ਮਹਾਰਾਜ ਤੇ ਪੂਰਾ ਭਰੋਸਾ ਆ, ਉਹਨਾਂ ਨੇ ਜ਼ਰੂਰ ਸਾਡੀ ਧੀ ਲਈ ਕੋਈ ਚੰਗਾ ਹੀ ਸੋਚਿਆ ਆ। ਸ਼ਾਮ ਨੂੰ ਜੋਬਨ ਜਦ ਬੱਚਿਆਂ ਨੂੰ ਬੈਠੇ ਟਿਊਸ਼ਨ ਪੜ੍ਹਾ ਰਹੀ ਸੀ, ਉਸ ਦੀ ਸਹੇਲੀ ਦਿਲਜੋਤ, ਜੋ ਕਿ ਪਿੰਡ ਦੇ ਲੰਬੜਦਾਰ ਦੀ ਧੀ ਸੀ, ਆਪਣੇ ਭਰਾ ਦੇ ਵਿਆਹ ਦਾ ਕਾਰਡ ਦੇਣ ਉਸ ਨੂੰ ਆਈ ਸੀ। ਜੋਬਨ ਉਸ ਨੂੰ ਆਪਣੇ ਕੋਲ ਬਿਠਾ ਕੇ ਕਹਿਣ ਲੱਗੀ, ਨੀ ਜੋਤ, ਇਹ ਤਾਂ ਦੱਸ ਬਰਾਤ ਕਿਹੜੇ ਪਿੰਡ ਜਾਣੀ ਆ? ਜੋਤ, ਅੜੀਏ ਬਰਾਤ ਪਿੰਡ ਨਹੀਂ, ਸ਼ਹਿਰ ਪੈਲੇਸ 'ਚ ਜਾਣੀ ਆ। ਤੈਨੂੰ ਦੱਸਿਆ ਸੀ ਨਾ ਮੇਰੀ ਭਾਬੀ ਬਾਹਰੋਂ ਆ ਰਹੀ ਆ। ਤੂੰ ਨਾ ਇੱਕ ਕੰਮ ਕਰੀਂ, ਵਿਆਹ 'ਤੇ ਸੋਹਣੀ ਜਿਹੀ ਬਣ ਕੇ ਤਿਆਰ ਹੋ ਕੇ ਆਈਂ, ਕੀ ਪਤਾ ਕੋਈ ਬਾਹਰ ਵਾਲਾ ਮੁੰਡਾ ਹੀ ਤੈਨੂੰ ਪਸੰਦ ਕਰ ਲਵੇ। ਜੋਬਨ, ਲੈ ਮੈਨੂੰ ਤਾਂ ਇੱਥੇ ਵਾਲਾ ਨਹੀਂ ਕੋਈ ਪਸੰਦ ਕਰਦਾ, ਬਾਹਰ ਵਾਲਾ ਤਾਂ ਬਹੁਤ ਦੂਰ ਦੀ ਗੱਲ ਏ। ਤੈਨੂੰ ਪਤਾ ਅੱਜ ਜੋ ਮੁੰਡਾ ਮੈਨੂੰ ਦੇਖਣ ਆਇਆ ਸੀ ਨਾ, ਉਹ ਵੀ ਮਨਾ ਕਰ ਗਿਆ। ਜੋਤ, ਹਾਂ ਸੱਚੀ ਯਾਰ, ਰੱਬ ਨੂੰ ਵੀ ਪਤਾ ਨਹੀਂ ਕੀ ਮਨਜ਼ੂਰ ਆ। ਤੈਨੂੰ ਪਤਾ ਆ ਨਾਜ਼ਰ ਕਿਆਂ ਦਾ ਮੁੰਡਾ ਦੂਜਾ ਵਿਆਹ ਕਰਵਾ ਕੇ ਨਵੀਂ ਵਹੁਟੀ ਵੀ ਘਰ ਲੈ ਆਇਆ। ਇਹ ਰੱਬ ਵੀ ਨਾ ਪਤਾ ਨਹੀਂ ਕਿਹੋ ਜਿਹੇ ਖੇਡ ਖੇਡਦਾ ਆ। ਕਈਆਂ ਦਾ ਤਾਂ ਇੱਕ ਵੀ ਵਿਆਹ ਨਹੀਂ ਹੁੰਦਾ ਤੇ ਕਈਆਂ ਦੇ ਦੋ ਤਿੰਨ ਹੋ ਜਾਂਦੇ ਆ, ਪਰ ਲੋਕਾਂ ਨੂੰ ਫੇਰ ਵੀ ਸਬਰ ਨਹੀਂ। ਜੋਬਨ, ਸਭ ਕਿਸਮਤ ਦੀਆਂ ਗੱਲਾਂ ਅੜੀਏ, ਬਾਕੀ ਤੂੰ ਦੱਸ ਵਿਆਹ 'ਤੇ ਪਾਉਣ ਲਈ ਸੂਟ ਬਣਵਾ ਲਿਆ ਕਿ ਨਹੀਂ? ਜੋਤ, ਲੈ ਹਾਲੇ ਕਿੱਥੇ, ਆਹ ਦੇਖ ਮੈਂ ਤੇਰੇ ਕੋਲ ਆਪਣੇ ਸੂਟ ਲੈ ਕੇ ਆਈ ਹਾਂ ਸਿਲਾਈ ਕਰਵਾਉਣ ਲਈ। ਸੂਟਾਂ ਵਾਲਾ ਲਿਫਾਫਾ ਉਸ ਨੂੰ ਫੜਾਉਂਦੇ ਹੋਏ ਕਹਿਣ ਲੱਗੀ।
ਆ ਹੁਣ ਤੂੰ ਹੀ ਤਿਆਰ ਕਰਨੇ ਆ, ਉਹ ਵੀ ਵਿਆਹ ਤੋਂ 3-4 ਦਿਨ ਪਹਿਲਾਂ। ਜੋਬਨ, ਪਤਾ ਮੇਰਾ ਦਿਲ ਕੀ ਕਹਿੰਦਾ ਆ? ਜੋਬਨ, ਕੀ ਕਹਿੰਦਾ ਆ? ਜੋਤ, ਮੇਰਾ ਦਿਲ ਕਹਿੰਦਾ ਹੈ ਕਿ ਇਸ ਵਿਆਹ ਤੇ ਨਾ ਤੈਨੂੰ ਤੇਰੇ ਸੁਪਨਿਆਂ ਦੇ ਰਾਜਕੁਮਾਰ ਜ਼ਰੂਰ ਮਿਲ ਜਾਣਾ ਆ। ਜੋਬਨ, ਹਾਂ, ਸੁਪਨੇ ਦੇਖਣ ਤੇ ਕਿਹੜਾ ਕੋਈ ਟੈਕਸ ਲੱਗਦਾ ਆ, ਜਿੰਨੇ ਮਰਜ਼ੀ ਦੇਖ ਲਓ। ਜੋਤ, ਚੱਲ ਚੰਗਾ ਫਿਰ ਮੈਂ ਹੁਣ ਚੱਲਦੀ ਹਾਂ। ਜੋਬਨ, ਅੜੀਏ ਚਾਹ ਤਾਂ ਪੀ ਜਾਂਦੀ ਹੁਣ। ਜੋਤ, ਫੇਰ ਕਦੇ ਸਹੀ, ਹਲੇ ਘਰ ਬਹੁਤ ਕੰਮ ਪਏ ਨੇ ਕਰਨ ਵਾਲੇ। ਅੱਜ ਜਦ ਕਾਰਡ ਛਪ ਕੇ ਆਏ ਨਾ ਤਾਂ ਮੈਂ ਪਹਿਲਾਂ ਕਾਰਡ ਕਾਹਲੀ ਕਾਹਲੀ 'ਚ ਤੈਨੂੰ ਦੇਣ ਆਈ ਹਾਂ। ਚੱਲ ਚੰਗਾ, ਮੈਂ ਹੁਣ ਚੱਲਦੀ ਹਾਂ, ਤੂੰ ਵੀ ਆਪਣੀ ਤਿਆਰੀ ਰੱਖੀਂ, ਵਿਆਹ ਤੋਂ 3 ਦਿਨ ਪਹਿਲਾਂ ਹੀ ਤੂੰ ਮੇਰੇ ਕੋਲ ਆ ਜਾਈਂ, ਆਪਾਂ ਮਿਲ ਕੇ ਬਹੁਤ ਸਾਰੀ ਮੌਜ ਮਸਤੀ ਕਰਾਂਗੀਆਂ। ਜੋਬਨ, ਕੋਈ ਗੱਲ ਨਹੀਂ, ਮੈਂ ਆ ਜਾਵਾਂਗੀ। ਫਿਰ ਜੋਤ ਆਪਣੀ ਐਕਟਿਵਾ 'ਤੇ ਬੈਠ ਕੇ ਆਪਣੇ ਘਰ ਵੱਲ ਨੂੰ ਚੱਲ ਪਈ। ਬੱਚਿਆਂ ਨੂੰ ਟਿਊਸ਼ਨ ਤੋਂ ਫ੍ਰੀ ਕਰਕੇ ਫਿਰ ਜੋਬਨ ਆਪਣੀਆਂ ਭੈਣਾਂ ਨੂੰ ਪੜ੍ਹਾਉਣ ਤੋਂ ਬਾਅਦ ਆਪਣੀ ਬੇਬੇ ਨਾਲ ਰਾਤ ਦੀ ਰੋਟੀ ਦੀ ਤਿਆਰੀ ਕਰਨ ਲੱਗ ਪਈ। ਰੋਟੀ ਬਣਾਉਂਦੇ ਹੋਏ ਜੋਬਨ ਆਪਣੀ ਬੇਬੇ ਨੂੰ ਕਹਿਣ ਲੱਗੀ, ਬੇਬੇ, ਜੋਤ ਦੇ ਭਰਾ ਦਾ ਵਿਆਹ ਆ ਗਿਆ ਆ ਇਸ ਮਹੀਨੇ ਦੇ ਆਖਿਰ 'ਚ। ਜੋਤ ਅੱਜ ਕਾਰਡ ਲੈ ਕੇ ਆਈ ਸੀ ਤੇ ਕਹਿੰਦੀ ਸੀ ਤੂੰ ਮੇਰੇ ਕੋਲ ਵਿਆਹ ਤੋਂ 3 ਦਿਨ ਪਹਿਲਾਂ ਹੀ ਆ ਜਾਈਂ। ਉਸ ਦੀ ਗੱਲ ਸੁਣ ਕੇ ਬੇਬੇ ਕਹਿਣ ਲੱਗੀ, ਕੋਈ ਗੱਲ ਨਹੀਂ ਧੀਏ, ਚਲੀ ਜਾਈਂ, ਆਹੀ ਤਾਂ 4 ਦਿਨ ਆ ਤੁਹਾਡੇ ਹੱਸਣ ਖੇਡਣ ਦੇ। ਕੱਲ੍ਹ ਨੂੰ ਜਦ ਵਿਆਹੀਆਂ ਗਈਆਂ ਫਿਰ ਕੀ ਪਤਾ ਅਗਲਿਆਂ ਦਾ ਕਿਤੇ ਆਉਣ ਜਾਣ ਦੇਣਾ ਜਾਂ ਨਹੀਂ। ਰੋਟੀ ਬਣਾਉਣ ਤੋਂ ਬਾਅਦ ਜੋਬਨ ਨੇ ਰੋਟੀ ਪਾ ਕੇ ਆਪਣੇ ਬਾਪੂ ਨੂੰ ਦਿੱਤੀ ਤੇ ਫਿਰ ਆਪਣੀਆਂ ਭੈਣਾਂ ਨੂੰ ਫੜਾਈ। ਸਾਰਿਆਂ ਦੇ ਰੋਟੀ ਖਾਣ ਤੋਂ ਬਾਅਦ ਆਪਣੀ ਬੇਬੇ ਨਾਲ ਬੈਠ ਕੇ ਉਹ ਵੀ ਰੋਟੀ ਖਾਣ ਲੱਗ ਪਈ। ਇੱਦਾਂ ਹੀ ਦਿਨ ਬੀਤਣ ਲੱਗੇ। ਜੋਬਨ ਨੇ ਆਪਣੇ ਤੇ ਜੋਤ ਦੇ ਸੂਟ ਸਿਲਾਈ ਕਰਕੇ ਵੀ ਤਿਆਰ ਕਰ ਲਏ ਸੀ। ਅੱਜ ਜੋਤ ਆਪਣੇ ਸੂਟ ਪਾ ਕੇ ਚੈੱਕ ਕਰਨ ਲਈ ਜੋਬਨ ਦੇ ਘਰ ਆਈ ਸੀ। ਉਸ ਦੇ ਨਾਲ ਉਸ ਦੀ ਮੰਮੀ ਸੁਰਿੰਦਰ ਕੌਰ ਵੀ ਆਈ ਸੀ। ਜੋਤ ਆਪਣੀ ਮੰਮੀ ਨੂੰ ਬਚਨੋ ਤਾਈ ਕੋਲ ਬਿਠਾ ਕੇ ਆਪ ਅੰਦਰ ਜੋਬਨ ਦੇ ਕੋਲ ਚਲੀ ਗਈ। ਜੋਬਨ ਅੰਦਰ ਬੈਠੀ ਸੂਟ ਸਿਲਾਈ ਕਰ ਰਹੀ ਸੀ। ਜੋਤ ਆ ਕੇ ਉਸ ਨੂੰ ਪਿੱਛਿਓਂ ਜੱਫੀ ਪਾ ਕੇ ਕਹਿਣ ਲੱਗੀ, ਨੀ ਤੂੰ ਮੈਨੂੰ ਕਹਿੰਦੀ ਸੀ ਮੇਰੇ ਸੂਟ ਤਿਆਰ ਹੋ ਗਏ ਆ, ਆਹ ਤਾਂ ਹਲੇ ਵੀ ਤੂੰ ਲੈ ਕੇ ਬੈਠੀ ਆ। ਜੇ ਇਹੀ ਹਿਸਾਬ ਨਾਲ ਤੂੰ ਸਿਲਾਈ ਕਰਦੀ ਰਹੀ ਨਾ ਤਾਂ ਮੈਂ ਤਾਂ ਦੇਖ ਲਿਆ ਫਿਰ ਵਿਆਹ। ਜੋਬਨ, ਆ ਜਾ ਅੜੀਏ, ਦੋ ਘੜੀ ਬੈਠ ਵੀ ਜਾਇਆ ਕਰ ਆਰਾਮ ਨਾਲ, ਹਰ ਵੇਲੇ ਘੋੜੇ 'ਤੇ ਸਵਾਰ ਰਹਿੰਦੀ ਆ। ਬਸ ਤਿਆਰ ਹੀ ਆ, ਦੋ ਕੁ ਸਿਲਾਈਆਂ ਮਾਰਨ ਵਾਲੀਆਂ ਰਹਿੰਦੀਆਂ ਸੀ। ਆ ਲੈ ਫੜ, ਹੋ ਗਿਆ ਤਿਆਰ। ਸੂਟ ਮਸ਼ੀਨ ਤੋਂ ਲਾਹ ਕੇ ਉਸ ਨੂੰ ਝਾੜ ਕੇ ਫੜਾਉਂਦੇ ਹੋਏ ਕਹਿਣ ਲੱਗੀ, ਜਾ ਹੁਣ ਪਾ ਕੇ ਦੇਖ ਲੈ, ਕੋਈ ਕਮੀ ਪੇਸ਼ੀ ਤਾਂ ਨਹੀਂ ਰਹਿ ਗਈ। ਜੋਤ ਆਪਣਾ ਸੂਟ ਫੜ ਕੇ ਨਾਲ ਦੇ ਕਮਰੇ 'ਚ ਕੱਪੜੇ ਬਦਲਣ ਲਈ ਚਲੀ ਗਈ। ਜਦ ਉਹ ਆਪਣਾ ਸੂਟ ਪਾ ਕੇ ਆਈ ਤਾਂ ਜੋਬਨ ਉਸ ਨੂੰ ਦੇਖਦੇ ਹੋਏ ਕਹਿਣ ਲੱਗੀ, ਆਏ ਹਾਏ ਨੀ, ਤੇਰੀ ਤਾਂ ਗੱਲਬਾਤ ਹੀ ਵੱਖਰੀ ਆ, ਜਮਾਂ ਪਰੀ ਲੱਗ ਰਹੀ ਏ। ਜੋਤ, ਲੱਗਾਂ ਵੀ ਕਿਉਂ ਨਾ, ਆਖਰ ਵਿਆਹ ਵਾਲੇ ਮੁੰਡੇ ਦੀ ਕੱਲੀ ਕੱਲੀ ਭੈਣ ਜੋ ਹੋਈ। ਖੁਦ ਨੂੰ ਸ਼ੀਸ਼ੇ 'ਚ ਦੇਖਦੇ ਹੋਏ ਕਹਿਣ ਲੱਗੀ।
ਆਪਣੇ ਸਾਰੇ ਸੂਟ ਪਾ ਕੇ ਦੇਖਣ ਤੋਂ ਬਾਅਦ ਜੋਤ ਕਹਿਣ ਲੱਗੀ, ਮੇਰਾ ਤਾਂ ਸੂਟ ਤੂੰ ਦੇਖ ਵੀ ਲਏ ਨਾ, ਆਪਣੇ ਵੀ ਹੁਣ ਮੈਨੂੰ ਦਿਖਾ ਦੇ। ਜੋਬਨ, ਮੈਨੂੰ ਪਤਾ ਸੀ ਤੂੰ ਇਹ ਗੱਲ ਜ਼ਰੂਰ ਕਹੇਂਗੀ, ਰੁਕ ਮੈਂ ਹੁਣੇ ਬਦਲ ਕੇ ਆਉਂਦੀ ਹਾਂ। ਕੁਝ ਦੇਰ ਬਾਅਦ ਜੋਬਨ ਵੀ ਆਪਣਾ ਸੂਟ ਪਾ ਕੇ ਜੋਤ ਨੂੰ ਆ ਕੇ ਦਿਖਾਉਂਦੇ ਹੋਏ ਕਹਿਣ ਲੱਗੀ, ਮੈਂ ਕਿਵੇਂ ਲੱਗ ਰਹੀ ਹਾਂ? ਜੋਤ, ਹਾਏ ਨੀ, ਤੂੰ ਤਾਂ ਅੜੀਏ ਸੋਹਣੀ ਹੀ ਬਹੁਤ ਲੱਗ ਰਹੀ ਆ, ਆਹ ਦੇਖ ਖੁਦ ਨੂੰ ਸ਼ੀਸ਼ੇ 'ਚ। ਕਹਿ ਜੋਤ ਉਸ ਨੂੰ ਸ਼ੀਸ਼ੇ ਦੇਖਦੇ ਹੋਏ ਕਹਿਣ ਲੱਗੀ, ਤੂੰ ਨਾ ਪੱਕਾ ਵਿਆਹ ਤੇ ਕੋਈ ਮਾਂ ਦੇ ਪੁੱਤ ਜ਼ਰੂਰ ਪੱਟੇਂਗੀ, ਕਹਿ ਕੇ ਹੱਸਣ ਲੱਗੀ। ਜੋਬਨ, ਬਸ ਕਰ ਕਮਲੀਏ, ਮੇਰੇ ਆਹ ਹੱਥ ਪੈਰ ਦੇਖ ਕੇ ਲੱਗਦਾ ਆ ਤੈਨੂੰ ਕੋਈ ਮੇਰੇ ਨੇੜੇ ਵੀ ਆਉਣਾ ਚਾਹੇਗਾ? ਕਿਸੇ ਨੂੰ ਪੱਟਣਾ ਤਾਂ ਬਹੁਤ ਦੂਰ ਦੀ ਗੱਲ ਆ। ਜੋਤ, ਤੂੰ ਵੀ ਕਮਾਲ ਕਰਦੀ ਏਂ, ਮੁੰਡੇ ਨੂੰ ਪੱਟਣ ਲਈ ਕੁੜੀ ਦਾ ਨਖਰਾ ਹੀ ਬਹੁਤ ਹੁੰਦਾ ਆ, ਤੇ ਤੂੰ ਤਾਂ ਸੁੱਖ ਨਾਲ ਹੈ ਹੀ ਨਖਰਿਆਂ ਪੱਟੀ। ਜੋਬਨ, ਅੱਛਾ ਜੀ, ਹੁਣ ਮੈਨੂੰ ਸੂਟ ਲਾਹ ਕੇ ਦੇ, ਮੈਂ ਇਸ ਨੂੰ ਓਵਰਲੌਕ ਕਰ ਦਿਆਂ, ਫਿਰ ਤੂੰ ਜਾਂਦੀ ਹੋਈ ਲੈ ਜਾਈਂ। ਆਹੋ ਲਓ ਸਰਦਾਰਨੀ ਜੀ, ਚਾਹ ਪੀਓ। ਬਚਨੋ ਜੋਤ ਦੀ ਮੰਮੀ ਸੁਰਿੰਦਰ ਕੌਰ ਕੋਲ ਬੈਠਦੇ ਹੋਏ ਕਹਿਣ ਲੱਗੀ। ਸੁਰਿੰਦਰ, ਲੈ ਬਚਨੋ, ਇਸ ਦੀ ਕੀ ਲੋੜ ਸੀ? ਬਚਨੋ, ਲੋੜ ਕਿਉਂ ਨਹੀਂ ਸੀ ਸਰਦਾਰਨੀ ਜੀ, ਆਥਣੇ ਦਾ ਵੇਲਾ, ਚਾਹ ਦਾ ਵੀ ਟਾਈਮ ਹੋਇਆ ਆ, ਤੁਸੀਂ ਪੀਓ। ਹੋਰ ਦੱਸੋ, ਕਾਕਾ ਜੀ ਦੇ ਵਿਆਹ ਦੀਆਂ ਤਿਆਰੀਆਂ ਕਿੱਦਾਂ ਚੱਲ ਰਹੀਆਂ ਨੇ? ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।